ਆਪ ਸਤ ਕੀਆ ਸਭ ਸਤ, ਆਪੇ ਤਿਸ ਪ੍ਰਭ ਤੇ ਸਗਲੀ ਉਤਪਤ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਹਨ, ਆਪ ਸਤ ਕੀਆ ਸਭ ਸਤ। ਉਹ ਪਰਮਾਤਮਾ ਆਪ ਵੀ ਸਤ ਹੈ। ਸਤ ਦਾ ਮਤਲਬ ਹੈ ਸਦਾ ਰਹਿਣ ਵਾਲਾ, ਸਦਾ ਕਾਇਮ ਰਹਿਣ ਵਾਲਾ, ਹੋਂਦ ਵਾਲਾ, ਜਿਸ ਦੀ ਹੋਂਦ ਹੈ, ਜੋ ਸੱਚ ਹੈ, ਜਿਸ ਦੇ ਬਾਰੇ ਸਤਿਗੁਰੂ ਪਾਤਸ਼ਾਹ ਜੀ ਗੁਰੂ ਨਾਨਕ ਦੇਵ ਸਾਹਿਬ ਪਾਤਸ਼ਾਹ ਜੀ ਨੇ ਪ੍ਰਾਰੰਭਤਾ ਦੇ ਵਿੱਚ ਕਹਿ ਦਿੱਤਾ, ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਹਿਣ ਲੱਗੇ ਪ੍ਰਮਾਤਮਾ ਹੈ, ਰੱਬ ਹੈ। ਕਿਸੇ ਬੰਦੇ ਦੇ ਕਹਿਣ ਦੇ ਨਾਲ, ਕਿਸੇ ਇੱਕ ਦੋ ਦੇ ਕਹਿਣ ਦੇ ਨਾਲ, ਜਾਂ ਸਾਰੀ ਦੁਨੀਆ ਵੀ ਕਹਿਣ ਲੱਗ ਜਾਵੇ ਕਿ ਰੱਬ ਹੈ ਹੀ ਨਹੀਂ, ਤੇ ਫਰਕ ਕੋਈ ਨਹੀਂ ਜੇ ਪੈਣਾ, ਕਿਉਂਕਿ ਉਹ ਸੱਚ ਹੈ, ਉਹ ਹੈ ਤਾਂ ਹੈ। ਇੱਥੇ ਫਰਮਾਨ ਕਰਦੇ ਨੇ ਆਪ ਸੱਤ, ਉਹ ਆਪ ਵੀ ਪ੍ਰਭੂ ਹੋਂਦ ਵਾਲਾ ਹੈ, ਹਸਤੀ ਵਾਲਾ ਹੈ। ਅਗਲਾ ਬਚਨ ਹੈ ਕੀਆ ਸਭ ਸੱਤ, ਜੋ ਕੁਝ ਉਸਨੇ ਪੈਦਾ ਕੀਤਾ ਹੈ ਉਹ ਸਭ ਕੁਝ ਵੀ ਹੋਂਦ ਵਾਲਾ ਹੈ, ਭਾਵ ਭਰਮ ਭੁਲੇਖਾ ਨਹੀਂ। ਉਸ ਪਰਮਾਤਮਾ ਨੇ ਪੰਜ ਤੱਤ ਰਚੇ ਨੇ, ਪੰਜਾਂ ਤੱਤਾਂ ਤੋਂ ਅੱਗੇ ਧਰਤੀ ਦੀਆਂ ਵੱਖ-ਵੱਖ ਚੀਜ਼ਾਂ ਬਣੀਆਂ ਨੇ, ਸ੍ਰਿਸ਼ਟੀ ਦੀਆਂ ਵੱਖ-ਵੱਖ ਚੀਜ਼ਾਂ ਬਣੀਆਂ ਨੇ। ਚੇਤੇ ਰੱਖਣਾ, ਉਹਨਾਂ ਪੰਜਾਂ ਦਾ ਰੂਪ ਤਾਂ ਬਦਲਿਆ ਜਾ ਸਕਦਾ, ਲੇਕਿਨ ਤੱਤ ਨੂੰ ਖਤਮ ਨਹੀਂ ਕੀਤਾ ਜਾ ਸਕਦਾ। ਫੁਰਮਾਨ ਕਰਦੇ ਹਨ ਆਪ ਸੱਤ ਕੀਆ ਸਭ ਸੱਤ। ਜਿਵੇਂ ਕਿ ਅਸੀਂ ਪਾਣੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੀਏ, ਜੇਕਰ ਗਰਮ ਕਰਾਂਗੇ ਉਹ ਭਾਫ ਬਣ ਕੇ ਉੱਡ ਜਾਏਗੀ। ਇੱਕ ਰੂਪ ਤੋਂ ਦੂਸਰੇ ਰੂਪ ਦੇ ਵਿੱਚ ਤਾਂ ਤੱਤ ਨੂੰ ਬਦਲਿਆ ਜਾ ਸਕਦਾ, ਖਤਮ ਨਹੀਂ ਕੀਤਾ ਜਾ ਸਕਦਾ। ਕਿਉਂ? ਕਿਉਂਕਿ ਉਹ ਵੀ ਪ੍ਰਮਾਤਮਾ ਦਾ ਬਣਾਇਆ ਤੱਤ ਹੋਂਦ ਵਾਲਾ ਹੈ, ਸੱਤ ਹੈ। ਆਪ ਸੱਤ ਕੀਆ ਸਭ ਸੱਤ, ਉਹ ਪ੍ਰਭੂ ਆਪ ਵੀ ਹਸਤੀ ਵਾਲਾ ਹੈ, ਉਸ ਦਾ ਪੈਦਾ ਕੀਤਾ ਹੋਇਆ ਸਭ ਕੁਝ ਹੋਂਦ ਵਾਲਾ ਹੈ। ਅਗਲਾ ਬਚਨ ਹੈ ਤਿਸ ਪ੍ਰਭ ਤੇ ਸਗਲੀ ਉਤਪਤ। ਸਾਰੀ ਸ੍ਰਿਸ਼ਟੀ ਉਸ ਪ੍ਰਭੂ ਤੋਂ, ਉਤਪਤ ਦਾ ਮਤਲਬ ਹੈ ਪੈਦਾ ਹੋਣਾ, ਪੈਦਾਇਸ਼, ਸ੍ਰਿਸ਼ਟੀ। ਉਸ ਪ੍ਰਭੂ ਤੋਂ ਹੀ ਸਾਰੀ ਸ੍ਰਿਸ਼ਟੀ ਪੈਦਾ ਹੋਈ ਹੈ। ਸਾਰੀ ਸ੍ਰਿਸ਼ਟੀ ਦਾ ਨਿਰਮਾਣ ਉਸ ਪ੍ਰਭੂ ਤੋਂ, ਪਰਮਾਤਮਾ ਤੋਂ ਹੋਇਆ। ਤਿਸ ਭਾਵੇ ਤਾਂ ਕਰੇ ਵਿਸਥਾਰ, ਤਿਸ ਭਾਵੈ ਤਾਂ ਏਕੰਕਾਰ। ਕਹਿਣ ਲੱਗੇ ਹੁਣ ਗੱਲ ਇਸ ਤਰ੍ਹਾਂ ਹੈ ਕਿ ਇਹ ਗੱਲਾਂ ਤੇ ਚਲੋ ਆਪਾਂ ਸਭ ਨੇ ਸਮਝ ਲਈਆਂ, ਲੇਕਿਨ ਇਹਨਾਂ ਦੇ ਉੱਪਰ ਪੂਰਨ ਵਿਸ਼ਵਾਸ ਕਿੱਦਾਂ ਕੀਤਾ ਜਾ ਸਕੇ, ਕਿਉਂਕਿ ਗੱਲ ਨੂੰ ਸੁਣ ਲੈਣਾ ਇੱਕ ਵੱਖਰੀ ਗੱਲ ਹੈ, ਕਿਸੇ ਗੱਲ ਦੇ ਉੱਪਰ ਸੰਪੂਰਨ ਤੌਰ ਤੇ ਵਿਸ਼ਵਾਸ ਕਰਨਾ ਇੱਕ ਵੱਖਰੀ। ਕਹਿਣ ਲੱਗੇ ਤਿਸ ਪ੍ਰਭ ਤੇ ਤਿਸ ਭਾਵੇ ਤਾਂ ਏਕੰਕਾਰ। ਸਤਿਗੁਰ ਜੀ ਫਰਮਾਨ ਕਰਦੇ ਨੇ, ਜੇ ਉਸ ਦੀ ਰਜ਼ਾ ਹੋਵੇ ਤਾਂ ਜਗਤ ਦਾ ਪਸਾਰਾ ਉਹ ਕਰ ਦਿੰਦਾ ਹੈ, ਜਗਤ ਦਾ ਵਿਸਤਾਰ ਕਰਦਾ ਹੈ। ਜੇ ਉਹ ਪ੍ਰਭੂ ਭਾਵੇ, ਪ੍ਰਭ ਤਿਸ ਭਾਵੇ ਤਾਂ ਕਰੇ ਵਿਸਥਾਰ, ਉਹ ਪ੍ਰਭੂ ਚਾਵੇ ਤੇ ਅੱਗੇ ਵਿਸਤਾਰ ਕਰਦਾ, ਉਤਪਤੀ ਕਰਦਾ। ਖਾਣੀਆਂ ਬਣਾ ਕੇ, ਖਾਣੀਆਂ ਦਾ ਭਾਵ ਹੈ ਕਿ ਜਿਸ ਜਿਸ ਤਰੀਕੇ ਦੇ ਨਾਲ ਸ੍ਰਿਸ਼ਟੀ ਉਤਪਤ ਹੁੰਦੀ ਹੈ। ਵੈਸੇ ਚਾਰ ਖਾਣੀਆਂ ਦਾ ਜ਼ਿਕਰ ਬਾਣੀ ਦੇ ਵਿੱਚ ਆਉਂਦਾ ਹੈ, ਅੰਡਜ, ਜੇਰਜ, ਸੇਤਜ, ਉਤਭੁਜ। ਇਹਦੀ ਆਪਾਂ ਵਿਆਖਿਆ ਪਹਿਲਾਂ ਕਈ ਵਾਰੀ ਕਰ ਚੁੱਕੇ ਹਾਂ। ਕਹਿਣ ਲੱਗੇ ਇਹਨਾਂ ਤਰੀਕਿਆਂ ਦੇ ਨਾਲ ਪ੍ਰਭੂ ਭਾਵੇ ਤਾਂ ਅੱਗੇ ਵਿਸਤਾਰ ਵੀ ਕਰ ਦਿੰਦਾ ਹੈ, ਤਿਸ ਭਾਵੇ ਤਾਂ ਏਕੰਕਾਰ, ਤੇ ਜੇ ਉਹ ਚਾਵੇ ਤਾਂ ਸਾਰਾ ਕੁਝ ਫਿਰ ਇੱਕ ਕਰ ਦਿੰਦਾ ਹੈ, ਸਾਰਾ ਕੁਝ ਖਤਮ ਵੀ ਕਰ ਦਿੰਦਾ ਹੈ। ਢਾਹੇ ਢਹੇ ਉਸਾਰੇ ਆਪੇ, ਉਹ ਢਾਉਣ ਵਾਲਾ ਵੀ ਹੈ ਤੇ ਢਹਿਆਂ ਨੂੰ ਦੁਬਾਰਾ ਬਣਾਉਣ ਵਾਲਾ ਵੀ ਹੈ, ਉਹ ਪ੍ਰਭੂ ਦੇ ਹੱਥ ਵਿੱਚ ਹੈ। ਅਗਲਾ ਬਚਨ ਕਹਿਣ ਲੱਗੇ ਅਨਕ ਕਲਾ ਲਖੀ ਨਹਿ ਜਾਏ, ਜਿਸ ਭਾਵੈ ਤਿਸ ਲਏ ਮਿਲਾਏ। ਉਸ ਪਰਮਾਤਮਾ ਦੀਆਂ ਇਹਨਾਂ ਅਨੇਕ ਕਲਾਵਾਂ, ਅਨੇਕ ਤਾਕਤਾਂ, ਅਨੇਕ ਚੋਜ ਤਮਾਸ਼ਿਆਂ ਨੂੰ ਇਹ ਕਿਸੇ ਵੀ ਤਰੀਕੇ ਦੇ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਜੇ ਹੁਣ ਕਹਿ ਦਈਏ ਕਿ ਅਸੀਂ ਰੱਬ ਦੀ ਸਾਰੀ ਪਰਿਭਾਸ਼ਾ ਲਿਖੀਏ, ਨਹੀਂ ਲਿਖ ਹੋਣੀ। ਅਨਕ ਕਲਾ ਲੱਖ ਲਖੀ ਨ ਜਾਏ, ਕਹਿਣ ਲੱਗੇ ਉਸ ਦੀਆਂ ਅਨੇਕ ਤਾਕਤਾਂ ਨੇ, ਉਹਨਾਂ ਦੀਆਂ ਤਾਕਤਾਂ ਨੂੰ ਬਿਆਨ ਕਰਨਾ ਵੀ ਮੁਸ਼ਕਿਲ ਹੈ। ਜਿਸ ਭਾਵੈ ਤਿਸ ਲਏ ਮਿਲਾਏ, ਜਿਸ ਉੱਤੇ ਉਹ ਪ੍ਰਭੂ ਤਰੁੱਠਦਾ ਹੈ, ਜਿਸ ਦੇ ਉੱਪਰ ਕਿਰਪਾ ਕਰਦੇ ਉਸ ਨੂੰ ਆਪਣੇ ਨਾਲ ਮਿਲਾ ਵੀ ਲੈਂਦਾ, ਆਪਣਾ ਨਾਮ ਜਪਣ ਲਾ ਲੈਂਦਾ, ਸਿੱਧੇ ਰਸਤੇ ਤੇ ਲਾ ਕੇ ਆਪਣੇ ਨਾਲ ਜੋੜ ਵੀ ਲੈਂਦਾ। ਇਹ ਵੀ ਉਸ ਪਰਮਾਤਮਾ ਦੀ ਆਪ ਦੀ ਲੀਲਾ ਹੈ, ਆਪ ਦੀ ਮਰਜ਼ੀ ਹੈ ਕਿ ਕਿਹਨੂੰ ਆਪਣੇ ਨਾਲ ਜੋੜਨਾ, ਕਿਹਨੂੰ ਵਿਛੋੜਨਾ। ਅਗਲਾ ਬਚਨ ਹੈ ਕਵਨ ਨਿਕਟ ਕਵਨ ਕਹੀਐ ਦੂਰ, ਆਪੇ ਆਪ ਆਪ ਭਰਪੂਰ। ਕਵਨ ਨਿਕਟ, ਕਹਿਣ ਲੱਗੇ ਕਿ ਪ੍ਰਭੂ ਉਹ ਜੋ ਪ੍ਰਮਾਤਮਾ ਹੈ ਉਹ ਕਿਹਨਾਂ ਤੋਂ ਨੇੜੇ ਹੈ, ਕਵਨ ਕਹੀਏ ਦੂਰ ਤੇ ਕਿਹਨਾਂ ਤੋਂ ਦੂਰ ਹੈ।
ਇਹ ਕਿਵੇਂ ਕਿਹਾ ਜਾ ਸਕਦਾ ਹੈ ਕਿ ਫਲਾਣੇ ਦੇ ਤਾਂ ਨੇੜੇ ਹੈ, ਫਲਾਣੇ ਦੇ ਦੂਰ ਹੈ ਰੱਬ? ਇਹ ਗੱਲ ਕਹੀ ਨਹੀਂ ਜਾ ਸਕਦੀ, ਆਪਾਂ ਇਸ ਗੱਲ ਨੂੰ ਸਮਝ ਨਹੀਂ ਸਕਦੇ। ਕਵਣ ਨਿਕਟ ਕਵਣ ਕਹੀਏ ਦੂਰ, ਪ੍ਰਭੂ ਕਿਹਨਾਂ ਦੇ ਨੇੜੇ ਹੈ, ਕਿਹਨਾਂ ਤੋਂ ਦੂਰ ਹੈ, ਇਸ ਬਾਰੇ ਵੀ ਕਿਹਾ ਨਹੀਂ ਜਾ ਸਕਦਾ। ਆਪੇ ਆਪ ਆਪ ਭਰਪੂਰ, ਉਹ ਪ੍ਰਭੂ ਆਪ ਹੀ ਆਪ ਸਭ ਥਾਈਂ ਮੌਜੂਦ ਹੈ, ਵਿਆਪਕ ਹੈ, ਭਰਪੂਰ ਹੈ। ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਅੰਤਰਗਤ ਜਿਸ ਆਪ ਜਨਾਏ, ਨਾਨਕ ਤਿਸ ਜਨ ਆਪ ਬੁਝਾਏ। ਕਹਿਣ ਲੱਗੇ ਅੰਤਰਗਤ, ਅੰਦਰਲੀ ਅਵਸਥਾ ਸਾਡੇ ਅੰਤਰ ਦੀ, ਜਿਸ ਆਪ ਜਨਾਏ, ਜਿਸ ਮਨੁੱਖ ਨੂੰ ਪ੍ਰਭੂ ਆਪ ਅੰਦਰਲੀ ਉੱਚੀ ਅਵਸਥਾ ਦੇ ਵਿੱਚ ਪਹੁੰਚਾ ਦੇਵੇ। ਮੰਨੇ ਕੀ ਗਤ ਕਹੀ ਨਾ ਜਾਏ। ਗਤ ਦਾ ਮਤਲਬ ਹੈ ਅਵਸਥਾ। ਅਵਸਥਾ ਦਾ ਮਤਲਬ ਹੁੰਦਾ ਹੈ ਕਿਸੇ ਵੀ ਮਨੁੱਖ ਦੀ ਕੰਡੀਸ਼ਨ, ਸੋਚਣ ਦੀ ਕੰਡੀਸ਼ਨ ਵੀ ਉਹ ਹੁਣ ਕਿੰਨਾ ਕੁ ਸੋਚਣਾ ਸ਼ੁਰੂ ਕਰ ਦਿੱਤਾ ਹੈ। ਕਹਿਣ ਲੱਗੇ ਅੰਤਰਗਤ ਕਿਸੇ ਵੀ ਮਨੁੱਖ ਦੀ ਅੰਦਰਲੀ ਗਤੀ ਨੂੰ ਜਿਸ ਆਪ ਜਨਾਏ, ਉਹ ਪ੍ਰਮਾਤਮਾ ਆਪ ਸੋਝੀ ਬਖਸ਼ ਦੇਵੇ। ਨਾਨਕ ਤਿਸ ਜਨ ਆਪ ਬੁਝਾਏ, ਉਸ ਮਨੁੱਖ ਨੂੰ ਆਪਣੀ ਇਸ ਸਰਬ ਵਿਆਪਕ ਸ਼ਕਤੀ ਦੀ ਸਮਝ ਵੀ ਬਖਸ਼ ਦਿੰਦਾ ਹੈ, ਆਪਣੇ ਚਰਨਾਂ ਦੀ ਸੋਝੀ ਵੀ ਬਖਸ਼ ਦਿੰਦਾ ਹੈ ਤੇ ਚੰਗੀ ਉੱਚੀ ਸੁੱਚੀ ਜੀਵਨ ਜਾਚ ਸੋਝੀ ਬਖਸ਼ ਕੇ ਵੀ ਨਿਹਾਲ ਕਰਦਾ ਹੈ। ਇਹ ਵੀ ਉਸ ਪ੍ਰਮਾਤਮਾ ਦੀ ਵਡਿਆਈ ਦਾ ਹਿੱਸਾ ਹੈ।